ਕਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ, ਅਨੰਦਪੁਰ ਸਾਹਿਬ ਦਾ ਮਾਨ ਕਿਲ੍ਹਾ ਹੈ ਜੀ।
ਵਾਹਿਗੁਰੂ।
ਇੱਥੇ ਹਰ ਮੈਦਾਨ ਫਤਿਹ ਹੈ, ਜਿਹਦੀ ਇੱਥੇ ਫਤਿਹ ਤੇ ਉੱਥੇ ਫਤਿਹ ਹੈ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਜੀ? ਠੀਕ ਹੋ ਸਾਰੇ ਜਾਣੇ? ਅੱਜ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਉਹਨਾਂ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਅੱਜ ਸਾਡੇ ਅਨੰਦਪੁਰ ਸਾਹਿਬ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤੇ ਨਗਰ ਕੀਰਤਨ ਖਾਲਸਾ ਸਕੂਲ ਤੋਂ ਆਰੰਭ ਹੋ ਕੇ ਫਿਰ ਕੇਸਗੜ੍ਹ ਸਾਹਿਬ ਸਮਾਪਤੀ ਹੋਊਗੀ ਤੇ ਉਹ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਵੀ ਨਗਰ ਕੀਰਤਨ ਆਊਗਾ। ਗੁਰਦੁਆਰਾ ਸਾਹਿਬ ਦੇ ਵਿੱਚ ਕੀ ਕੀ ਚੱਲ ਰਿਹਾ, ਅੱਜ ਦੇ ਵਲੋਗ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਤੇ ਸਾਡੇ ਨਾਲ ਬਣੇ ਰਹੋ ਤੁਸੀਂ। ਧੁੰਦ ਦੇਖੋ ਕਿੰਨੀ ਹੈ, ਧੁੰਦ ਬਹੁਤ ਪੈ ਗਈ ਵੀ। ਤੇ ਗੁਰਦੁਆਰਾ ਸਾਹਿਬ ਸਾਡੇ ਨੇੜੇ ਹੀ ਹੈ ਘਰ ਦੇ। ਪਹਿਲਾਂ ਮੱਥਾ ਟੇਕ ਲਈਏ ਗੁਰਦੁਆਰਾ ਸਾਹਿਬ ਦੇ ਵਿੱਚ। ਸੰਗਤ ਤਾਂ ਸਵੇਰ ਦੀ ਆ ਗਈ ਹੋਣੀ, ਅਸੀਂ ਲੇਟ ਹੋ ਗਏ, 9 ਵੱਜ ਗਏ। ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਅਸੀਂ ਟੇਕ ਲਿਆ। ਅਖੰਡ ਪਾਠ ਸਾਹਿਬ ਦੇ ਭੋਗ ਤਾਂ ਮੈਨੂੰ ਲੱਗਦਾ ਪੈ ਗਏ ਤੇ ਹੁਣ ਅਸੀਂ ਇੱਧਰ ਲੰਗਰ ਹੈ। ਸਵੇਰੇ ਸਵੇਰੇ ਫਿਲਹਾਲ ਚਾਹ ਗਰਮ ਗਰਮ, ਗਰਮ ਗਰਮ ਪਕੌੜੇ। ਸੇਵਾ ਕਰ ਰਹੇ ਆ ਸੰਗਤਾਂ। ਚਾਹ ਪਾਣੀ ਤਾਂ ਅਸੀਂ ਹੁਣ ਛਕ ਲਈ, ਪਕੌੜੇ ਐਨ ਗਰਮ ਗਰਮ। ਇੱਧਰ ਸੇਵਾ ਚੱਲ ਰਹੀ ਹੈ, ਬਰਤਨ ਧੋ ਰਹੇ ਇੱਧਰ ਸਿੰਘ, ਸੇਵਾ ਹਰ ਕਿਸੇ ਦੀ। ਤੇ ਇੱਧਰ ਕੜ੍ਹੀ ਬਣ ਰਹੀ ਹੈ ਤੇ ਇੱਧਰ ਹੈ ਛੋਲੇ, ਚਨਾ ਮਸਾਲਾ। ਤੇ ਇਹ ਸਾਡੇ ਬਾਈ ਜੀ, ਲੱਕੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ।
ਠੀਕ ਹੈ, ਚੱਲ ਰਿਹਾ ਕੰਮ?
ਵਧੀਆ, ਮਹਾਰਾਜ ਦੀ ਸੇਵਾ ਲੱਗੇ ਕਰਨ। ਗੋਬਿੰਦ ਸਿੰਘ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ।
ਪ੍ਰਕਾਸ਼ ਪੁਰਬ ਹੈ।
ਖੁਸ਼ੀਆਂ ਵਿੱਚ ਕੜ੍ਹੀ, ਚਨਾ ਮਸਾਲਾ, ਗੋਭੀ ਪਕੌੜਾ, ਪਾਲਕ ਪਕੌੜਾ ਚੱਲ ਰਿਹਾ ਜੀ।
ਸਾਰਾ ਕੁਝ।
ਪ੍ਰਸ਼ਾਦਾ ਚੱਲਣਾ ਦੁਪਹਿਰ ਨੂੰ 2 ਵਜੇ ਤੱਕ।
2 ਵਜੇ ਤੱਕ। 2 ਵਜੇ ਤੋਂ ਬਾਅਦ 3-4 ਵੱਜ ਜਾਂਦੇ ਆ।
4 ਹੀ ਵੱਜ ਜਾਂਦੇ ਜੀ।
ਹਾਂ।
ਬਸ ਸੰਗਤਾਂ ਦੀ ਸੇਵਾ ਕਰਨ ਆਏ ਹੋਏ ਆ ਸਵੇਰ ਦੇ ਤੜਕੇ 3 ਵਜੇ ਦੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖ, ਕਿਆ ਬਾਤ ਹੈ।
ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਦੀਆਂ।
ਬਹੁਤ ਜੀ ਬਹੁਤ ਮਹਾਰਾਜ। ਇਹ ਜਿਹੜੀ ਤੁਸੀਂ ਸੇਵਾ ਕਰਦੇ ਨਾ, ਇਹ ਕੜ੍ਹੀ ਵੀ ਮਹਾਰਾਜ ਕੋਈ ਕੋਈ ਬਣਾ ਸਕਦਾ।
ਕੜ੍ਹੀ ਸਾਰੇ ਬਣਾ ਸਕਦੇ, ਬਸ ਬਾਬੇ ਦੀ ਕਿਰਪਾ ਹੋਣੀ ਚਾਹੀਦੀ ਜੀ।
ਤੇ ਪਰ ਇਹ ਬਣਾਉਣ ਵਾਸਤੇ ਕਈ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ।
ਬਸ ਖਿਆਲ ਇਹੀ ਹੈ ਜੀ ਇਹਦਾ, ਬਸ ਪਤੀਲੇ ਦੇ ਹਰ ਟਾਈਮ ਖੜ੍ਹਨਾ ਪੈਂਦਾ।
ਹਾਂ।
ਅੱਗ ਥੱਲੇ ਪੂਰੀ ਬਲੀ ਹੋਣੀ ਚਾਹੀਦੀ। ਕੜ੍ਹੀ ਕੜ੍ਹ ਕੇ ਬਣਦੀ ਹੈ।
ਵਾਹ।
ਜਿੰਨੀ ਕੜੂਗੀ ਉਨੀ ਵਧੀਆ ਬਣੂਗੀ।
ਉਨੀ ਵਧੀਆ ਬਣੂਗੀ। ਨਾਲੇ ਤੁਹਾਡੇ ਹੱਥ ਲੱਗ ਜਾਣ। ਤੁਸੀਂ ਚੇਲੇ ਕਿਹਦੇ ਆ ਫਿਰ?
ਚੇਲੇ ਮੈਂ ਧਰਮਪਾਲ ਦਾ ਚੇਲਾ ਜੀ।
ਆਏ ਹਾਏ ਹਾਏ।
ਜੀ ਮੇਰਾ ਆਨੰਦਪੁਰ ਸਾਹਿਬ ਠੇਕੇਦਾਰ ਧਰਮਪਾਲ ਜੀ।
ਕਿਆ ਬਾਤ ਹੈ ਮਹਾਰਾਜ। ਉਹ ਵੀ ਤੁਹਾਡੇ ਮਹਾਰਾਜ ਉਸਤਾਦ, ਉਸਤਾਦ ਹੀ ਹੈ। ਹੁਣ ਉਸਤਾਦਾਂ ਦੇ ਵੀ ਦਰਸ਼ਨ ਕਰਵਾਉਂਦੇ ਤੁਹਾਨੂੰ, ਪਹਿਲਾਂ ਕੜ੍ਹੀ ਦੇ ਦਰਸ਼ਨ ਕਰਵਾ ਦਈਏ ਤੁਹਾਨੂੰ। ਆਹ ਦੇਖੋ ਮਹਾਰਾਜ, ਐਨ ਗਰਮ ਗਰਮ ਕੜ੍ਹੀ ਤਿਆਰ।
ਕੋਈ ਗੱਲ ਨਹੀਂ।
ਉਸਤਾਦ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਕੀ ਹਾਲ ਹੈ?
ਤਿਆਰੀ ਚੱਲ ਰਹੀ ਪੂਰੀਆਂ?
ਹਾਂਜੀ, ਬਾਰਾ ਪੂਰਾ ਜੀ।
ਪੂਰੀਆਂ।
ਬਾਬੇ ਦੀ ਸੇਵਾ।
ਚੇਲਾ ਚੱਕ ਕਰ ਰਿਹਾ ਕੰਮ।
ਸ਼ਹੀਦਾਂ ਸਿੰਘਾਂ ਦੀ ਸੇਵਾ।
ਕੀ ਚੇਲਾ ਐਂ ਲੱਗਿਆ ਵਾ, ਘੰਟਾ ਹੋ ਗਿਆ ਲੱਗੇ ਨੂੰ, ਦੇਖੋ ਤਾਂ।
ਬਹੁਤ ਵਧੀਆ।
ਇੱਧਰ ਪਕੌੜੇ ਗਰਮ ਗਰਮ।
ਹੁਣੀ ਐਤਕੀਂ ਚੌਥਾ ਹਿੱਸਾ ਲੈ ਲਓ ਚਮਚੇ ਦਾ, ਕੋਸੇ ਪਾਣੀ ਨਾਲ। ਮਸਾਂ ਗੈਸ ਤਾਂ ਜ਼ਿੰਦਗੀ 'ਚ ਨਹੀਂ ਆਊਗੀ। ਜਿਹੜਾ ਹਿੰਗ ਹੈ ਨਾ, ਜਿਹੜਾ ਸਬਜ਼ੀ ਨੂੰ ਤਾਂ ਲਾਈਦਾ ਸੀ, ਗੈਸ ਨਹੀਂ ਬਣਦੀ। ਤੇ ਜਿਹੜਾ ਹੈਗਾ ਇਹ ਆਂਵਲਾ, ਆਂਵਲਾ ਗੈਸ ਨੂੰ ਖਤਮ ਕਰਦਾ, ਖੂਨ ਸਾਫ਼ ਕਰਦਾ। ਜਿਹੜੀ ਹਰੜ ਹੈ, ਉਹ ਵੀ ਗੈਸ ਨੂੰ ਸਾਫ਼ ਕਰਦੀ ਹੈ। ਜਿਹੜਾ ਬੇਹੜਾ ਹੈ, ਬੇਹੜਾ ਜਿੰਨਾ ਵੀ ਖੂਨ ਆ ਤੁਹਾਡਾ, ਉਹਦਾ ਸਰਕਲ ਚਲਾਉਂਦਾ। ਸਰਕਲ, ਜਿਹੜਾ ਕਹਿੰਦਾ ਖੂਨ ਗਾੜ੍ਹਾ ਹੋ ਗਿਆ, ਹੋਊਗਾ ਨਹੀਂ ਕਦੇ ਵੀ।
ਪਹਿਲਾਂ ਸਵੇਰੇ ਸਵੇਰੇ ਥੋੜ੍ਹੀ ਧੁੰਦ ਸੀ ਤੇ ਹੁਣ 11 ਵੱਜ ਗਏ, ਧੁੱਪ ਨਿਕਲ ਗਈ। ਚਾਹ ਪਕੌੜਿਆਂ ਤੋਂ ਬਾਅਦ ਹੁਣ ਲੰਗਰ ਵੀ ਸ਼ੁਰੂ ਹੋ ਗਿਆ। ਕੜ੍ਹੀ, ਛੋਲੇ, ਚਾਵਲ, ਨਮਕੀਨ, ਸਾਰਾ ਕੁਝ। ਸੰਗਤ ਵੀ ਥੋੜ੍ਹੀ ਥੋੜ੍ਹੀ ਆਣੀ ਹੁਣ ਸ਼ੁਰੂ ਹੋ ਗਈ। 2 ਕੁ ਵਜੇ ਤੱਕ ਤਾਂ ਐਨ ਰਸ਼ ਹੋ ਜਾਣਾ ਇੱਥੇ। ਇੱਥੇ ਹੁਣ ਦੀਵਾਨ ਸਜੂਗਾ, ਮੈਟ ਵਿਛਾ ਤੇ। ਧੁੱਪ ਨਿਕਲ ਗਈ, ਸੰਗਤਾਂ ਬੈਠ ਗਈਆਂ ਧੁੱਪ ਦੇ ਵਿੱਚ ਤੇ ਸੇਵਾ ਵੀ ਕਰ ਰਹੀ ਹੈ। ਹਰ ਕਿਸੇ ਦੀ ਆਪਣੀ ਆਪਣੀ ਸੇਵਾ ਲੱਗੀ ਵੀ ਹੈ। ਤੇ ਮੱਕੀ ਦੀ ਰੋਟੀ ਨਾਲੇ ਕਣਕ ਦੀ ਰੋਟੀ, ਦੋਨੋਂ ਲੰਗਰ ਵਾਸਤੇ ਤਿਆਰ ਹੋ ਰਹੀਆਂ। ਬੀਬੀ ਸੇਵਾਦਾਰ ਸੇਵਾ ਕਰ ਰਹੇ ਆ ਸਾਰੇ ਜਣੇ। ਬਹੁਤ ਵਧੀਆ। ਇਹ ਲੰਗਰ ਹਾਲ ਬਣਾਇਆ। ਲੰਗਰ ਹਾਲ ਦੇ ਵਿੱਚ ਕਾਫੀ ਸੰਗਤ ਇੱਥੇ ਇਕੱਠੀ ਇੱਕੋ ਟਾਈਮ ਲੰਗਰ ਛਕ ਲੈਂਦੀ ਹੈ। ਤੇ ਉੱਧਰ ਫਾਦਰ ਸਾਹਿਬ ਵੀ ਆ ਗਏ, ਸਾਡੇ ਅੰਕਲ ਵੀ ਆ ਗਏ। ਤੇ ਉੱਪਰ ਸ਼ੈੱਡ ਪਾਇਆ ਇਹਨਾਂ ਨੇ, ਸ਼ੈੱਡ ਦੇ ਵਿੱਚ ਮਤਲਬ ਸੰਗਤ ਬਹਿ ਜਾਂਦੀ, ਲੰਗਰ ਪਾਣੀ ਚੱਲ ਰਿਹਾ ਤੇ ਨਾਲ ਉੱਧਰ ਧੁੱਪ 'ਚ ਬੈਠਣਾ ਬੰਦਾ ਧੁੱਪ 'ਚ ਬਹਿ ਜਾਵੇ। ਤੁਸੀਂ ਸਵੇਰ ਦੇ ਹੁਣ ਦਿਖੇ, ਤੁਸੀਂ ਸਵੇਰ ਦੇ ਹੁਣ ਦਿਖੇ।
ਕੰਮ ਤੇ ਚੱਲ ਗਿਆ ਅੱਜ।
ਹੁਣ ਧੁੱਪ ਇੰਨੀ ਹੈ, ਹੁਣ ਤਾਂ ਕੋਟੀ ਇਹਨੂੰ ਲਾਹ ਦਿਓ।
ਕੰਮ ਤੇ ਗਿਆ ਸੀ ਅੱਜ।
ਕੰਮ ਛੁੱਟੀ ਨਹੀਂ ਅੱਜ? ਤੁਹਾਡੀ ਉਹ ਉਡੀਕ ਕਰਦੇ ਪਏ ਵੀ ਆਏ ਨਹੀਂ ਹਜੇ ਤੱਕ ਸੇਵਾਦਾਰ।
ਕੱਲ੍ਹ ਦੀ ਛੁੱਟੀ ਕੀਤੀ ਉਹ।
ਚਲੋ, ਹੁਣ ਜਾ, ਹੁਣ ਕਿੱਥੇ ਚੱਲੇ?
ਆਹ ਲਿਫਾਫੇ ਆ।
ਹਾਂ, ਲਿਫਾਫੇ ਦੇ ਦਿਓ, ਹੁਣ ਲੰਗਰ ਹੈ ਨਾ ਅੱਜ, ਤੇ ਨਾਲੇ ਉਹ ਸੰਗਤ ਲੈ ਜੂਗੀ, ਇਹ ਵੀ ਸੇਵਾ ਹੈ ਇੱਕ। ਤੁਸੀਂ ਵੀ ਲੰਗਰ ਪਾਣੀ ਛਕ ਲਓ।
ਹਾਂ, ਮੈਂ ਵੀ ਚੱਲਿਆ ਉੱਥੇ, ਹੁਣ ਉੱਥੇ ਹੀ ਆ, ਮੈਨੂੰ ਥੋੜ੍ਹਾ ਜਾਣਾ, ਮੈਂ ਡਾਕਟਰ ਕੋਲ ਜਾਣਾ ਪੈਣਾ ਸੀ।
ਅੱਛਾ ਜੀ।
ਉਹ ਫਿਰ ਡਾਕਟਰ ਕੋਲ ਥੋੜ੍ਹਾ ਜਿਹਾ ਮੈਨੂੰ ਟਾਈਮ ਲੱਗ ਗਿਆ। ਰਾਤ ਮੇਰੇ ਦਰਦ ਜਿਹੀ ਹੋਈ ਬਸ।
ਚਲੋ, ਖਿਆਲ ਰੱਖਿਆ ਕਰੋ, ਦਵਾਈ।
ਦਵਾਈ ਲੈ ਆਵਾਂ।
ਮੈਂ ਵੀ ਚਲੋ ਮਾੜਾ ਜਿਹਾ ਦੇਖ ਲਵਾਂ।
ਹਾਂ, ਨਹੀਂ,
ਹੈ ਨਾ ਜੀ? ਹਾਂਜੀ, ਠੀਕ ਹੈ। ਉਹ ਗੁਰਦੁਆਰਾ ਸਾਹਿਬ ਦੇ ਵਿੱਚੋਂ ਇੱਧਰੋਂ ਨਾ ਨਗਰ ਕੀਰਤਨ ਨਿਕਲਣਾ। ਮੈਂ ਇੱਥੇ ਪਹਿਲਾਂ ਝਾੜੂ ਲਾ ਤਾ ਤੇ ਨਾਲ ਇੱਥੇ ਪਾਣੀ ਛਿੜਕਾ ਤਾ। ਮੈਂ ਕਿਹਾ ਚਲੋ ਜਿੰਨਾ ਕੁ ਸਾਫ਼ ਹੋ ਸਕੇ, ਆਹ ਗਲੀ ਸਾਫ਼ ਹੋ ਜਾਣੀ ਫਿਰ।
ਗੁਰਪੁਰਬ ਵਾਲੇ ਦਿਨ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਚਲੋ ਕੋਸ਼ਿਸ਼ ਕਰੀਦੀ ਹੈ, ਵਾਹਿਗੁਰੂ ਡਿਊਟੀ ਲਗਵਾ ਲਵੇ ਤਾਂ ਵਧੀਆ ਗੱਲ ਹੈ।
ਕਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ, ਅਨੰਦਪੁਰ ਸਾਹਿਬ ਦਾ ਮਹਾਨ ਕਿਲ੍ਹਾ ਹੈ ਜੀ।
ਵਾਹਿਗੁਰੂ।
ਇੱਥੇ ਹਰ ਮੈਦਾਨ ਫਤਿਹ ਹੈ। ਜਿਹਦੀ ਇੱਥੇ ਫਤਿਹ, ਉਹਦੀ ਉੱਥੇ ਫਤਿਹ ਹੈ।
ਵਾਹਿਗੁਰੂ।
ਜਿਹੜਾ ਅੜ ਜੇ ਸੋ ਝੜ ਜੇ ਫਿਰ।
ਵਾਹਿਗੁਰੂ।
ਸ਼ਰਨ ਪਰੇ ਸੋ ਤਰੇ ਹੈ ਜੀ। ਜਿਹੜਾ ਆਸ ਰੱਖ ਕੇ ਆਂਦਾ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ।
ਤੁਹਾਡੀ ਡਿਊਟੀ ਲੇਟ ਸ਼ੁਰੂ ਹੋਈ, ਕਿੱਧਰ ਰਹੇ ਤੁਸੀਂ?
ਤੜਕੇ ਦੇ ਆਏ।
ਨਾ ਤੁਸੀਂ ਕੱਲ੍ਹ ਦਿਖੇ ਸ਼ਾਮੀਂ।
ਨਹੀਂ।
ਕਿੱਧਰ ਸੀ?
ਮੈਂ ਡਿਊਟੀ ਤੇ
ਚਲੋ।
ਹੋਰ ਠੀਕ ਹੈ, ਨਵੀਂ ਤਾਜ਼ੀ? ਠੀਕ ਠਾਕ।
ਹੋਰ ਲੰਗਰ ਛਕ ਲਿਆ ਤੁਸੀਂ? ਹਾਂ, ਛਕ ਲਓ, ਰਸ਼ ਹੋ ਜਾਂਦਾ ਜ਼ਿਆਦਾ ਫਿਰ। ਉਹ ਮਾਤਾ ਜੀ ਨੇ ਇਤਿਹਾਸ ਦੱਸਿਆ ਗੁਰਦੁਆਰਾ ਸਾਹਿਬ ਦਾ।
ਅੱਛਾ।
ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਦਾ।
ਚਲੋ ਵਧੀਆ ਗੱਲ।
ਹਾਂ, ਬਹੁਤ ਵਧੀਆ। ਚਲੋ, ਇਤਿਹਾਸ ਨਾਲ ਜਾਣੂ ਕਰਵਾਇਆ ਤੇ ਨਾਲੇ ਹੋਰਾਂ ਸੰਗਤਾਂ ਨੂੰ ਵੀ ਪਤਾ ਲੱਗਦਾ ਫਿਰ। ਹੌਲੀ ਹੌਲੀ ਜਦੋਂ ਟਾਈਮ ਹੋਈ ਜਾਂਦਾ ਤੇ ਸੰਗਤ ਆ ਰਹੀ ਹੈ, ਨਾਲੇ ਮੌਸਮ ਵੀ ਠੀਕ ਹੋ ਗਿਆ, ਧੁੱਪ ਚੜ੍ਹ ਗਈ ਬਾਹਰ ਤੇ ਲੰਗਰ ਹੁਣ ਸ਼ੁਰੂ ਹੋ ਗਿਆ ਐਨ ਪੂਰਾ। ਮੱਕੀ ਦੀ ਰੋਟੀ, ਕਣਕ ਦੀ ਰੋਟੀ, ਕੜ੍ਹੀ, ਸਮੋਸੇ, ਚਾਵਲ, ਸਾਰਾ ਕੁਛ। ਇਹ ਨਗਰ ਕੀਰਤਨ ਆ ਗਿਆ। ਹੁਣ ਅਸੀਂ ਬਿਸਕੁਟ ਇਹ ਦੇਣੇ ਬੱਚਿਆਂ ਨੂੰ, ਸਾਰੇ ਪਾਸੇ ਅਲੱਗ ਕਰ ਲਏ। ਸੇਵਾਦਾਰ ਪੂਰੇ ਰੈਡੀ ਹੈ? ਰੈਡੀ ਹੈ?
ਬਿਲਕੁਲ ਤਿਆਰ ਬਰ ਤਿਆਰ।
ਤਿਆਰ ਹੈ? ਚਲੋ, ਇੱਧਰ ਸਾਡੇ ਘਰ ਦੇ ਬਿਲਕੁਲ ਬਾਹਰ, ਅਸੀਂ ਕਿੰਨੇ ਭਾਗਾਂ ਵਾਲੇ ਆ, ਸਾਡੇ ਘਰ ਦੇ ਬਿਲਕੁਲ ਬਾਹਰ ਨਗਰ ਕੀਰਤਨ ਐਨ ਨਿਕਲਦਾ।
ਬਾਬਾ ਖਾਲਸਾ ਫਤਿਹ।
ਫਤਿਹ।
ਹੋਰ ਠੀਕ ਹੋ?
ਉਹ ਠੀਕ ਆ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਕੀਰਤਨ ਇੱਥੋਂ ਲੰਘ ਗਿਆ। ਸ਼ਾਮ ਨੂੰ 6 ਕੁ ਵਜੇ, 7 ਵਜੇ ਦੇ ਕਰੀਬ ਕੇਸਗੜ੍ਹ ਸਾਹਿਬ ਜਾ ਕੇ ਉਹਦੀ ਸਮਾਪਤੀ ਹੋਣੀ। ਅੱਜ ਸਾਰਾ ਦਿਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਵਧੀਆ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਸੰਗਤਾਂ ਆਈਆਂ, ਸਮਾਗਮ, ਕੀਰਤਨ ਬਹੁਤ ਵਧੀਆ, ਬਹੁਤ ਵਧੀਆ। ਅੱਜ ਸਾਰਾ ਸੇਵਾ ਵੀ ਹੋਈ, ਵਾਹਿਗੁਰੂ ਨੇ ਕਰਵਾਈ। ਤੇ ਅੱਜ ਦਾ ਵਲੋਗ ਇੱਥੇ ਹੀ ਕਰਦੇ ਆ ਸਮਾਪਤ। ਅਗਲੇ ਵਲੋਗ ਦੇ ਵਿੱਚ ਮਿਲਾਂਗੇ।